ਸਤਿ ਸ੍ਰੀ ਅਕਾਲ ਜੀ। ਅੱਧੀ ਕੌਲੀ ਬੇਸਣ ਦੀ, ਹਲਦੀ, ਕਾਲੀ ਮਿਰਚ, ਨਮਕ ਪਾ ਕੇ ਮਿਕਸ ਕਰ ਲਿਆ। ਪਾਣੀ ਪਾ ਕੇ ਇਹਨੂੰ ਪਤਲਾ ਜਿਹਾ ਘੋਲ ਲੈਣਾ ਬੇਸਣ ਨੂੰ। ਤੇ ਬੇਸਣ ਦਾ ਪੀਜ਼ਾ ਬਣਾਉਣ ਲੱਗੇ ਆਪਾਂ। ਘੋਲ ਕੇ ਇਹਨੂੰ ਢੱਕ ਦਿੱਤਾ ਆ। ਕੁਝ ਟਮਾਟਰ ਆਪਾਂ ਵੱਡੇ ਪੀਸ ਕੱਟੇ, ਕੁਝ ਛੋਟੇ ਪੀਸ ਕੱਟ ਲਏ ਆ। ਪਿਆਜ਼, ਹਰੀ ਮਿਰਚ ਉਹ ਵੀ ਕੱਟ ਲਈ ਆ। ਇਹ ਪਾਤਾ ਖਾਣ ਵਾਲਾ ਸੋਡਾ, ਮਿਕਸ ਕਰਤਾ ਆ। ਵੱਡੇ ਪੀਸ ਜਿਹੜੇ ਆ ਪੈਨ ਦੇ ਵਿੱਚ ਰੱਖ ਦੇਣੇ ਆ ਆਪਾਂ, ਸੇਕ ਨੂੰ ਘੱਟ ਰੱਖਣਾ। ਸਾਰਾ ਬੇਸਣ ਇਹ ਤੇ ਪਾ ਕੇ ਢੱਕ ਦਿੱਤਾ ਤੇ ਹੁਣ ਇਹਨੂੰ ਇਸ ਤਰ੍ਹਾਂ ਪਹਿਲਾਂ ਹਿਲਾ ਲੈਣੇ, ਫਿਰ ਪਲੇਟ 'ਚ ਕੱਢ ਕੇ ਇਹਨੂੰ ਪਲਟ ਲਿਆ ਸੀ। ਤੇ ਇਦਾਂ ਇਹਨੂੰ ਨਾਲ ਦੀ ਨਾਲ ਆਪਾਂ ਸੈੱਟ ਕਰੀ ਜਾਂਦੇ। ਉੱਪਰ ਆਪਾਂ ਪਾ ਦਿੱਤੀ ਇਹਦੇ ਸੇਜਵਾਨ ਸੌਸ ਪਾਈ ਆ, ਨਹੀਂ ਤਾਂ ਟਮਾਟੋ ਸੌਸ ਪਾ ਲਓ। ਤੇ ਉੱਪਰ ਆਪਾਂ ਪਾਤੀ ਸੀ ਮਿਊਨੀਜ਼, ਸਵੀਟ ਕੋਰਨ, ਪਿਆਜ਼ ਤੇ ਸਾਰੀਆਂ ਚੀਜ਼ਾਂ ਪਾ ਕੇ, ਟਮਾਟਰ, ਹਰੀ ਮਿਰਚ, ਤੇ ਉਹਨੂੰ ਆਪਾਂ ਥੋੜਾ ਪਕਾਇਆ। ਫਿਰ ਆਪਾਂ ਰੱਖਿਆ ਚੀਜ਼ ਉੱਪਰ, ਚੀਜ਼ ਪਾ ਕੇ ਢੱਕ ਦੇਣਾ। ਬਹੁਤ ਹੀ ਟੇਸਟੀ ਬੇਸਣ ਦਾ ਪੀਜ਼ਾ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ। ਪੀਜ਼ਾ ਕਹਿ ਲਓ, ਨਾਸ਼ਤਾ ਕਹਿ ਲਓ। ਦੇਖੋ ਜੀ ਕਿੰਨਾ ਸੋਹਣਾ ਤਿਆਰ ਹੋਇਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।